ਤਾਂ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਚੱਲ ਰਹੇ ਨੇ, ਇਸ ਦੀਆਂ ਤਾਜ਼ਾ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸੰਗਰੂਰ ਦਾ ਦਿਲ ਕਿਹਾ ਜਾਂਦਾ ਕੋਲਾ ਪਾਰਕ, ਜਿੱਥੇ ਕਈ ਸਾਰੇ ਪ੍ਰਾਈਵੇਟ ਬੈਂਕ ਮੌਜੂਦ ਨੇ, ਮੋਬਾਈਲ ਦੀਆਂ ਕਈ ਦੁਕਾਨਾਂ ਨੇ। ਇੱਥੇ ਚੋਰਾਂ ਦੇ ਵੱਲੋਂ ਚਾਰ ਦੁਕਾਨਾਂ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਮੋਬਾਈਲ ਦੀ ਦੁਕਾਨ ਦੇ ਵਿੱਚ ਲਗਭਗ ਪੰਜ ਲੱਖ ਰੁਪਏ ਦੇ ਸਮਾਨ ਦੀ ਚੋਰੀ ਦੀ ਘਟਨਾ ਨੂੰ ਅੰਜਾਮ ਵੀ ਦਿੱਤਾ ਇਹਨਾਂ ਚੋਰਾਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਚੋਰਾਂ ਦੀ ਸ਼ਕਲ ਸਾਫ਼ ਤੌਰ ਤੇ ਦਿਖਾਈ ਦਿੱਤੀ ਹੈ, ਜੋ ਹੋਰ ਵੀ ਦੁਕਾਨਾਂ ਦੇ ਤਾਲੇ ਤੋੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮਾਮਲੇ ਦੇ ਉੱ- ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਦਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ, ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਊਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ। ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫੋਲੋ ਅਪ ਕਰਦੇ ਹਾਂ ਜੀ ਇਹਦਾ।
ਇਹ, ਅ, ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਕੋਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਨਹੀਂ ਕੀਤੀ ਨਹੀਂ ਜਾਂਦੀ ਸਰ, ਰੋਜ਼ ਖੜ ਕੇ ਪੀਂਦੇ ਨੇ ਜੀ।
ਜਿਹੜਾ ਵੀ ਪੀਂਦਾ ਹੈ, ਜਿਹਦੀ ਸਾਡੇ ਕੋਲੇ ਸ਼ਿਕਾਇਤ ਆਉਂਦੀ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਸਾਡੇ ਕੋਲੇ ਥਾਣੇ 'ਚ। ਰਾਤ ਵੀ ਕੁਝ ਨੌਜਵਾਨ ਪੀ ਰਹੇ ਸੀ ਦਾਰੂ, ਉਹਨਾਂ ਨੂੰ ਅਸੀਂ ਬੰਦੀ ਪਾਈ ਹੈ ਜੀ ਉਹਨਾਂ ਦੀ ਥਾਣੇ।
ਕੀ ਹੈ?
ਸੀਸੀਟੀਵੀ ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ, ਬੰਦੇ ਦੀ ਫੋਟੋ ਵੀ ਆ ਗਈ ਆ, ਉਹ ਅਸੀਂ ਕਲੀਅਰ ਕਰਾਂਗੇ। ਤੇ ਆ ਸਾਰਾ ਕੁਝ ਹੀ ਖਾਲੀ ਕਰ ਗਏ ਨੇ, ਜਿਹੜਾ ਜਿਹੜਾ ਕੁਝ ਪਿਆ ਸੀ। ਜੇ ਇੱਥੇ ਪੈਸੇ ਪਏ ਸੀ, ਫੋਨ ਪਏ ਸੀ, ਲੈਪਟਾਪ ਪਿਆ ਸੀਗਾ, ਅਸੈਸਰੀ ਸੀ ਸਾਰੀ, ਇੱਧਰ ਅਸੈਸਰੀ ਪਈ ਸੀ, ਆਹ ਉਰੇ ਅਸੈਸਰੀ ਸੀ, ਆਹ ਸਾਰੀ ਖਾਲੀ ਕਰ ਗਏ ਜੀ। ਮਤਲਬ ਪੰਜਾਹ ਪਰਸੈਂਟ ਅਸੈਸਰੀ ਸਾਰੀ ਲੈ ਚੁੱਕੇ ਨੇ ਜੀ ਉਹ।
ਕਿੰਨੀ ਕੁ ਅਮਾਉਂਟ ਦਾ ਸਮਾਨ ਹੋਣਾ ਤੁਹਾਡਾ ਜੀ?
ਤਕਰੀਬਨ ਵੈਸੇ ਤਾਂ ਅਸੀਂ ਐਸਟੀਮੇਟ ਲਾਇਆ ਨਹੀਂ, ਤਕਰੀਬਨ ਚਾਰ ਪੰਜ ਲੱਖ ਰੁਪਏ ਦਾ ਹੋਊਗਾ ਜੀ।
ਸਰ, ਇਹ ਕਿ- ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਹੋਰ ਕੋਈ?
ਇਹ ਡੇਢ ਕੁ ਵਜੇ, ਡੇਢ ਕੁ ਵਜੇ ਆਏ ਨੇ ਜੀ ਉਹ, ਦੋ ਇੱਕ ਵੱਜ ਕੇ ਉਨਾਹਠ ਮਿੰਟ ਤੇ ਉਹ ਨਿਕਲ ਗਏ ਉਰੋਂ।
ਠੀਕ ਹੈ, ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤੁਸੀਂ ਕਿੱਥੇ ਚੈੱਕ ਕੀਤਾ ਹੈ?
ਫੁਟੇਜ ਆ ਗਈ ਸਾਡੇ ਲਵੇ, ਸੀਸੀਟੀਵੀ ਫੁਟੇਜ ਨਿਕਲ ਆਈ।
ਤੁਸੀਂ ਸਮਝਦੇ ਨਹੀਂ ਵੀ ਕੋਲਾ ਪਾਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ ਇੱਥੋਂ?
ਸਮਝਦੇ ਆਂ ਜੀ, ਤਾਂ ਹੀ ਤਾਂ ਉਰੇ ਦੁਕਾਨ ਲਈ ਬੈਠੇ ਆ, ਵੀਹ ਵੀਹ ਹਜ਼ਾਰ ਰੁਪਏ ਰੈਂਟ ਭਰ ਰਹੇ ਆ, ਇਹੀ ਕਾਰ- ਕਾਰਨ ਕਰਕੇ ਭਰ ਰਹੇ ਆ ਜੀ ਵੀ ਪੌਸ਼ ਏਰੀਆ ਕਰਕੇ ਹੀ ਭਰ ਰਹੇ ਆ ਵੀ ਹਾਂ ਚਲੋ ਵੀ ਸੇਫ ਏਰੀਆ। ਅਸੀਂ ਤਾਂ ਸਾਨੂੰ ਤਾਂ ਐਂ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਨੀ ਲੋੜ ਵੀ ਹਾਂ ਇਹਨੂੰ ਇੱਥੇ ਕੀ ਦਿੱਕਤ ਆਉਣੀ ਆ। ਨੀਅਰ ਬਾਈ ਐਕਸਿਸ ਬੈਂਕ ਆ, ਕੋਟਕ ਬੈਂਕ ਆ, ਹਰਮਨ ਹੋਟਲ ਆ, ਸਾਰੇ ਬੜੇ ਬੜੇ ਬ੍ਰਾਂਚਾਂ ਨੇ ਉਰੇ, ਵੀ ਫਿਰ ਵੀ ਆਹ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ। ਅਸੀਂ ਤਾਂ ਪੌਸ਼ ਏਰੀਆ ਸਮਝ ਕੇ ਹੀ ਬੈਠੇ ਆ ਵੀ ਹਾਂ ਵਧੀਆ ਏਰੀਆ 'ਚ ਬੈਠੇ ਆ। ਬੱਸ ਸਟੈਂਡ ਦੇ ਲਵੇ ਆ, ਥਾਣਾ ਚੌਂਕੀ ਲਵੇ ਪੈਂਦੀ ਆ, ਸਾਰਾ ਕੁਝ ਹੀ ਲਵੇ ਆ ਜੀ। ਜੇ ਹੁਣ ਉਹੀ ਗੱਲ ਕਰੀਏ ਵੀ ਅਸੀਂ ਵੀ ਸੇਫ ਨਹੀਂ ਹੈਗੇ, ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ।
ਸੀਐਮ ਦੀ ਉਹ ਬੋਲਣਾ।
ਸੀਐਮ ਸਿਟੀ ਹੈ ਜੀ ਇਹ। ਸੀਐਮ ਸਿਟੀ ਦੇ ਵਿੱਚ ਹੁਣ ਤੁਸੀਂ ਆਪ ਹਿਸਾਬ ਹਿਸਾਬ ਲਾ ਲਓ ਵੀ ਪੌਸ਼ ਏਰੀਆ ਜੀ, ਮਤਲਬ ਨੱਬੇ ਪਰਸੈਂਟ ਬੰਦੇ ਤਾਂ ਉਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ।
ਸੰਗਰੂਰ ਦੇ ਰੋਜ਼ ਦੀ ਰੋਜ਼ ਨੱਬੇ ਪਰਸੈਂਟ ਬੰਦਾ ਉਰੇ ਆਉਂਦਾ ਹੀ ਆਉਂਦਾ। ਰਾਤ ਨੂੰ ਬਾਰਾਂ ਇੱਕ ਵਜੇ ਤੱਕ ਮਾਰਕੀਟ ਆ ਪਿੱਛੇ ਵਾਲੀ ਖੁੱਲੀ ਰਹਿੰਦੀ ਆ, ਚਿਕਨ ਮਾਰਕੀਟ ਆ ਪਿੱਛੇ ਬਾਰਾਂ ਵਜੇ ਤੱਕ ਉਹ ਖੁੱਲੀ ਰਹਿੰਦੀ ਆ। ਜੇ ਆਪਾਂ ਐਂ ਕਹੀਏ ਵੀ ਫਿਰ ਉਰੀ ਦਿਨ- ਮਤਲਬ ਜਮੀ ਇਹ- ਇਹ ਸਾਡੇ ਹਿਸਾਬ ਨਾਲ ਤਾਂ ਉਹ ਚੜ੍ਹਦਾ ਜਾਂਦੀ ਹੈ ਜੀ।
ਤੁਸੀਂ ਵੀਡੀਓ 'ਚ ਦੇਖਣਾ ਕਿੰਨੇ ਘੰਟਾ ਕਿੰਨੇ ਟਾਈਮ ਲਾ ਕੇ ਗਏ ਨੇ ਉਹ?
ਉਹ ਪੰਦਰਾਂ ਕੁ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ, ਚੌਦਾਂ ਪੰਦਰਾਂ ਮਿੰਟਾਂ 'ਚ।
ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਤੁਸੀਂ?
ਬਾਕੀ ਉਹ ਸਿਰੇ ਤੋਂ ਤੁਰ ਕੇ ਆਏ ਨੇ ਜੀ, ਸਾਰਿਆਂ ਤੇ ਰਾੜ ਪਾ ਕੇ ਦੇਖਿਆ ਉਹਨਾਂ ਨੇ, ਕੈਮਰੇ ਤੋੜ ਕੇ ਦੇਖੇ ਨੇ, ਕੈਮਰਾ ਕਿਸੇ ਦਾ- ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ, ਕਈਆਂ ਦੇ ਜਿੰਦੇ ਟੁੱਟੇ ਨਹੀਂ। ਉਰੇ ਆ ਕੇ ਬਸ ਜਿੰਦਾ ਟੁੱਟ ਗਿਆ, ਉਹ ਛੇਤੀ ਛੇਤੀ ਆਏ। ਮੇਰਾ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ, ਪਰ ਗੇਟ ਅੰਦਰ ਨੂੰ ਖੁੱਲਿਆ, ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ। ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਵੀ ਲੈ ਜਾਂਦੇ, ਅੰਦਰ ਨੂੰ ਹੀ ਖੁੱਲਿਆ ਗੇਟ, ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਤੋਂ।
ਇੱਧਰ ਆ ਬਾਈ ਕੋਲਾ ਪਾਰਕ 'ਚ।
ਅੱਛਾ।
ਸਾਰਾ ਕੋਲਾ ਪਾਰਕ ਦੇਖਦੇ ਹੋ ਤੁਸੀਂ?
ਨਾ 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 ਵੀਰੇ, ਇਕੱਲੇ ਫੋਨਾਂ ਫੋਨ ਵਾਲੀਆਂ ਦੁਕਾਨਾਂ ਚੈੱਕ ਕਰਦਾ ਹੁੰਦਾ ਵੀਰੇ।
ਹਾਂ।
ਕੀ ਹੋਇਆ ਅਗਰ ਰਾਤ ਇਹਨਾਂ ਦੀ ਚੋਰੀ ਹੋਈ ਹੈ ਤੇ ਤੁਸੀਂ ਕਿੱਥੇ ਸੀਗੇ ਉਦੋਂ?
ਵੀਰੇ, ਮੈਂ ਗੇੜਾ ਮਾਰ ਕੇ ਗਿਆ ਇੱਕ ਵਜੇ ਪਹਿਲਾਂ ਤਾਂ।
ਹਾਂ।
ਫੇਰ ਕਰ ਮੈਂ ਦੋ ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ ਫੇਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਆਏ ਮੋੜ ਕੇ, ਤੇ ਫਿਰ ਮੈਂ ਉੱਥੇ ਲਲਕਾਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀਆਂ ਭੱਜ ਗਏ ਸਰਕਾਰੀ ਹਾਂ ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਪੁਲਿਸ ਨੂੰ ਦੱਸਿਆ ਸੀਗਾ? ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ, ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ।
ਪੀਸੀਆਰ ਵਾਲੇ?
ਪੀਸੀਆਰ ਵਾਲੇ।
ਫਿਰ ਆਏ ਨਹੀਂ ਹੈਗੇ ਉਹ?
ਵੀਰੇ, ਆ ਗਏ ਤੀ, ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਪੀਸੀਆਰ ਵਾਲੇ ਨੇ।